ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਤੁਹਾਨੂੰ ਦਿਖਾਉਂਦੇ ਹਾਂ ਨਹਿਰੂ ਸਟੇਡੀਅਮ ਫਰੀਦਕੋਟ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਕਬੱਡੀ ਕੱਪ।
ਇਹ ਵੀ ਟੀਮਾਂ ਆਪਣੇ ਆਪ ਨੂੰ ਤਿਆਰ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਚੰਦ ਬਾਜਾ ਤੇ ਥਾੜੇ, ਲੰਬ ਵਾਲੀ ਤੇ ਜਿਉਣ ਵਾਲਾ, ਪੰਜ ਗਰਾਈਂ ਤੇ ਭਾਣੇ ਦੀਆਂ ਟੀਮਾਂ ਵੀ ਆਪਣੇ ਆਪ ਨੂੰ ਤਿਆਰ ਕਰ ਲੈਣ। ਆਓ ਕਹਿੰਦੇ ਔਲਖਾਂ ਵਾਲਾ ਛਿੰਦਾ ਇੱਕ ਤਕੜੇ ਨੰਬਰ ਦੇ
ਔਲਖਾਂ ਵਾਲੇ ਛਿੰਦੇ ਨੇ ਕਹਿੰਦੇ ਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਬੁਈਆਂ ਵਾਲਾ ਪਿੰਡ ਹੈ ਇਸ ਗੱਭਰੂ ਦਾ, ਆਕਾਸ਼ ਨਾਮ ਹੈ, ਛੋਟੀ ਉਮਰ। ਉਧਰਲੇ ਪਾਸੇ ਦੇਖਾਂਗੇ ਵੀ ਨੌਜਵਾਨ ਸਾਂਵਲੇ ਜਿਹੇ ਰੰਗ ਦਾ ਧਾਵੀ ਮੇਰੇ ਵੀਰੋ। ਤਿੰਨ ਜਾਫੀ ਤਿਆਰ ਸਾਹਮਣੇ ਖੇਡ ਮੈਦਾਨ ਦੇ ਵਿੱਚ, ਗੱਭਰੂ ਦੀ ਪਾਈ ਹੋਈ ਰੇਡ। ਲਓ ਸਾਹਮਣੇ ਹੁਣ ਦੇਖਾਂਗੇ ਵੀ ਤਿੰਨਾਂ ਦੇ ਵਿੱਚੋਂ ਕਿਹਦੇ ਨਾਲ ਹੋਣਾ ਟੱਚ। ਪੱਖੀ ਵਾਲੇ ਗੋਪੀ ਦਾ ਜਿਹੜਾ ਇਸ਼ਾਰਾ ਹੈ ਵੀ ਪੁਆਇੰਟ ਨੌਜਵਾਨ ਬੁਈਆਂ ਵਾਲੇ ਦੇ ਧਾਵੀ ਦੇ ਹਿੱਸੇ ਵਿੱਚ ਹੈ। ਗੁਰਮੀਤ ਗਿੱਲ ਮੰਡ ਵਾਲਾ, ਅਮਰਜੀਤ ਗਿੱਲ ਮੰਡ ਵਾਲਾ ਸਾਡੇ ਵੀਰ, 71,000 ਰੁਪਈਆ ਓਪਨ ਦਾ ਜਿਹੜਾ ਪਹਿਲਾ ਪ੍ਰਾਈਜ਼ ਪਲੱਸ ਸਾਡੇ ਗੋਲਡ ਮੈਡਲ ਔਰ ਰੈਫਰੀ ਕਮੈਂਟਰਾਂ ਦਾ ਵੀ ਖਰਚਾ ਸਾਡੇ ਵੱਡੇ ਵੀਰ ਵੱਲੋਂ ਦਿੱਤਾ ਜਾਣਾ। ਆਇਆ ਹੋਇਆ ਗੁਰਪ੍ਰੀਤ ਧੂੜਕੋਟ ਵਾਲਾ, ਨਾਲ ਗੁਰਮੀਤ ਮੰਡ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਵੀ ਬਿੱਲੇ ਦੀ ਰੇਡ ਆ ਮੇਰੇ ਵੀਰੋ।
ਸਿਰ ਤੇ ਚੱਕੀ ਟੋਕਰੀ ਵਾਲਾ ਸਾਕਾ ਚੇਤੇ ਆਉਂਦਾ ਏ, ਭਗਤਾਂ ਨਾਲ ਵੀ ਘੱਟ ਨਹੀਂ ਕੀਤੀ ਉਸ ਸਮੇਂ ਦੀਆਂ ਸਰਕਾਰਾਂ ਨੇ। ਆਓ ਧੰਨ ਫਰੀਦਾ, ਧੰਨ ਫਰੀਦਾ, ਧੰਨ ਹੀ ਤੇਰੀਆਂ ਸੋਚ ਵਿਚਾਰਾਂ ਨੇ। ਲਓ ਕਹਿੰਦੇ ਜੈਤੋ ਵਾਲਾ ਜੋਨੀ ਇਸ਼ਾਰਾ ਕਰ ਗਿਆ ਹੈ ਵੀ ਪੁਆਇੰਟ ਇਸ ਵੇਲੇ ਜਾਫੀਆਂ ਦੇ ਖਾਤੇ ਜੁੜਦਾ ਹੋਇਆ, ਪੁਆਇੰਟ ਸ਼ਕੂਰ ਦੀ ਟੀਮ ਦੇ ਖਾਤੇ ਜੁੜਦਾ ਹੋਇਆ। ਚੱਲ ਵੀ ਗੱਭਰੂ, ਪਾ ਵੀ ਕਬੱਡੀ ਖੇਡ ਮੈਦਾਨ ਦੇ ਵਿੱਚ ਤੇ ਵੱਡਾ ਵੀਰ ਬੇਅੰਤ ਗੱਲ ਕਰਦਾ ਹੋਇਆ।
ਸਿੱਪੀ ਸ਼ਕੂਰ ਵਾਲਾ ਹੈ ਖੇਡ ਮੈਦਾਨ ਦੇ ਵਿੱਚ। ਦੇਖੋ ਇਧਰਲੇ ਪਾਸੇ ਘੋਨੀ ਦੇ ਪਿੰਡ ਦਾ ਨੌਜਵਾਨ ਸਿੱਪੀ ਸ਼ਕੂਰ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਦੂਸਰੇ ਪਾਸੇ ਭੋਲੂ ਵਾਲੀਆ ਹਉ ਗੱਭਰੂ ਕਹਿੰਦੇ ਵੀ ਜ਼ੋਰ ਦੇ ਨਾਲ ਇਧਰਲੇ ਪਾਸੇ ਜੱਫਾ ਲਾਵੇਗਾ। ਫੜਿਆ ਗੁੱਟ, 30 ਕੁ ਸਕਿੰਟਾਂ ਦਾ ਸਮਾਂ ਹੈ ਖੇਡ ਕਬੱਡੀ ਦਾ। ਭੋਲੂ ਵਾਲੇ ਦਾ ਨੌਜਵਾਨ ਜਾਫੀ ਇਸ ਸਮੇਂ ਕਹਿੰਦੇ ਵੀ ਲਾ ਜੱਫਾ, ਇੱਕ ਅੰਕ ਦਾ ਹੋਰ ਵਾਧਾ ਕਰ ਗਿਆ। ਅਗਲੀਆਂ ਟੀਮਾਂ ਵੀ ਜਲਦੀ ਆ ਜਾਣਗੀਆਂ। ਅਮਰਜੀਤ ਸਿੰਘ ਜੀ ਗਿੱਲ ਮੰਡ ਵਾਲਾ, ਗੁਰਮੀਤ ਸਿੰਘ ਜੀ ਗਿੱਲ ਮੰਡ ਵਾਲਾ, ਜਿਨ੍ਹਾਂ ਨੂੰ ਓਪਨ ਦੀਆਂ ਟੀਮਾਂ ਦਾ ਪਹਿਲਾ ਇਨਾਮ ਦਿੱਤਾ ਜਾਣਾ ਹੈ। ਆਓ ਸਾਹਮਣੇ ਫਿਰ ਚਾਰ ਜਾਫੀ ਇਧਰਲੇ ਪਾਸੇ ਸ਼ਕੂਰ ਦੇ ਤਿਆਰ ਹੈ ਮੇਰੇ ਵੀਰੋ। ਆਓ ਮੁੰਡੇ ਨੇ ਦੋਹਾਂ ਲੱਤਾਂ ਤੋਂ ਫਿਰ ਕਹਿੰਦੇ ਵੀ ਡੱਕਣ ਦੀ ਕੋਸ਼ਿਸ਼ ਕੀਤੀ ਹੋਈ ਹੈ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ। ਕਬੱਡੀ ਖੇਡ ਵਿੱਚ ਵੱਡੀ ਮਿਹਨਤ ਕਰਨੀ ਪੈਂਦੀ ਹੈ, ਕਹਿੰਦੇ ਵੀ ਘਰ ਖਾਣੇ ਪੈਂਦੇ ਆ। ਅੱਜ ਕੱਲ੍ਹ ਦੀ ਕਬੱਡੀ ਖੇਡਣੀ ਸੌਖੀ ਨਹੀਂ।
ਅਗਲੇ ਮੈਚਾਂ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਚੰਦ ਬਾਜਾ ਤੇ ਥਾੜੇ, ਅਗਲਾ ਮੈਚ ਚੰਦ ਬਾਜਾ ਵਰਸਜ਼ ਥਾੜੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ। ਦੋਵੇਂ ਟੀਮਾਂ ਕਿਤੇ ਨਜ਼ਰ ਨਹੀਂ ਆ ਰਹੀਆਂ। ਉਸ ਤੋਂ ਬਾਅਦ ਲੰਬ ਵਾਲੀ ਤੇ ਜਿਉਣ ਵਾਲਾ, ਪੰਜ ਗਰਾਈਂ ਤੇ ਭਾਣਾ, ਲੰਡੇ ਤੇ ਬਰਗਾੜੀ, ਨਵਾਂ ਕਿਲ੍ਹਾ ਤੇ ਸਾਧਾਂ ਵਾਲਾ, ਇਹ ਵੀ ਟੀਮਾਂ ਆਪਣੇ ਆਪ ਨੂੰ ਤਿਆਰ ਕਰ ਲੈਣ।
ਚੰਦ ਬਾਜਾ ਵਾਸੋ ਥਾੜੇ, ਜਲਦੀ ਦੇ ਨਾਲ ਟੀਮਾਂ ਆਪਣੇ ਆਪ ਨੂੰ ਵਾਰਮ ਕਰਕੇ ਖੇਡ ਮੈਦਾਨ ਦੇ ਵਿੱਚ ਪੁੱਜਦੀਆਂ ਹੋ ਜਾਣ। ਲਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਹੈ। ਲਓ ਕਹਿੰਦੇ ਨੌਜਵਾਨ ਨੇ ਖੁੱਚ ਪੱਟੀ ਹੋਈ ਹੈ। ਆਓ ਕਹਿੰਦੇ ਤਗੜੀ ਕੋਸ਼ਿਸ਼ ਕੀਤੀ ਹੈ, ਪਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਜੱਫਾ ਲਾ ਕੇ ਕਹਿੰਦੇ ਵੀ ਗਿਆਨੀ ਨੇ ਬੱਲੇ ਬੱਲੇ ਕਰਵਾ ਦਿੱਤੀ ਆ। ਸ਼ਕੂਰ ਵਾਲਾ ਗੱਭਰੂ ਨੌਜਵਾਨ ਡੱਕ ਗਿਆ। ਇਧਰ ਖੇਡ ਦੇ ਮੈਦਾਨ ਵਿੱਚ ਅਗਲੀ ਰੇਡ, ਛੋਟੀ ਉਮਰ ਦੇ ਖਿਡਾਰੀ, 57 65 ਕਿਲੋ ਭਾਰ ਦੀਆਂ ਗੱਲਾਂ। ਇਧਰਲੇ ਪਾਸੇ ਕੇਵਲ ਸਿੰਘ ਜੀ ਮੁਈਆਂ ਵਾਲਾ ਇੰਗਲੈਂਡ, ਅੰਗਰੇਜ਼ ਬਰਾੜ ਦਾਰਾਪੁਰ ਤੇ ਗੁਰਜੀਤ ਸਿੰਘ ਜੀ ਬਰਾੜ ਵੱਡਾ ਘਰ, ਰਿਟਾਇਰਡ ਪੁਲਿਸ ਇੰਸਪੈਕਟਰ, ਇਹਨਾਂ ਵੱਲੋਂ ਕਬੱਡੀ 57 ਤੇ 65 ਦੇ ਜਿਹੜੇ ਫਸਟ ਤੇ ਸੈਕੰਡ ਪ੍ਰਾਈਜ਼ ਦਿੱਤੇ ਜਾਣੇ ਆ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ। ਨਾਲ ਹੀ ਜਗਮੀਤ ਸਿੰਘ ਜੀ ਟਹਿਣਾ ਸਾਡੇ, ਨਾਲ ਹੀ ਅਮਨਦੀਪ ਸਿੰਘ ਜੀ ਬਰਾੜ, ਬੱਬੂ ਟਹਿਣਾ, ਗੁਰਤੇਜ ਟਹਿਣਾ ਕਾਲਾ ਕਬੱਡੀ ਖਿਡਾਰੀ, ਐਡਵੋਕੇਟ ਮਨਦੀਪ ਸਿੰਘ ਜੀ ਮੋਰਾਂ ਵਾਲੀ, ਇਹਨਾਂ ਵੀਰਾਂ ਵੱਲੋਂ ਵੀ 1 ਲੱਖ ਰੁਪਈਆ ਤੇ ਗੋਲਡ ਮੈਡਲ ਦਿੱਤੇ ਜਾਣੇ ਆ। ਬਹੁਤ ਬਹੁਤ ਧੰਨਵਾਦ। ਆਓ ਵੇਖੋ ਸਾਹਮਣੇ ਫਿਰ ਇਧਰਲੇ ਪਾਸੇ ਮੁੰਡਾ ਆਓ ਸ਼ਕੂਰ ਵਾਲਾ, ਛੱਡ ਦੇ ਛੋਟਿਆ ਵੀਰਾ, ਕੀ ਕਰਨੀ ਰੀਝ ਸ਼ਰਾਬੀਆਂ ਦੀ, ਆ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ। ਫੜਿਆ ਗੁੱਟ, ਲੱਗੀ ਕੈਂਚੀ। ਖੇਡ ਮੈਦਾਨ ਦੇ ਵਿੱਚ ਦੇਖੋ 30 ਕੁ ਸਕਿੰਟਾਂ ਦਾ ਸਮਾਂ ਹੈ। ਹੁਣ ਜੈਤੋ ਵਾਲੇ ਨੇ ਫੈਸਲਾ ਕਰਨਾ ਹੈ। ਲਓ ਸਾਹਮਣੇ ਟੱਕਰ ਗੱਭਰੂਆਂ ਦੀ ਮੇਰੇ ਵੀਰੋ। ਇਸ ਸਮੇਂ ਸ਼ਕੂਰ ਦੇ ਜਾਫੀ ਦਾ।
ਸਾਹਮਣੇ ਕਹਿੰਦੇ ਸ਼ਕੂਰ ਵਾਲੇ ਨੇ।
ਲੈ ਵੀ ਕੁਲਦੀਪ, ਕਰੀਏ ਗੱਲ।
ਸ਼ਕੂਰ ਵਾਲੇ ਨੇ ਨੌਜਵਾਨ ਨੇ ਬਾਂਹ ਖੜੀ ਕਰ ਦਿੱਤੀ ਹੈ, ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਚੰਦ ਬਾਜਾ ਤੇ ਥਾੜੇ, ਲੰਬ ਵਾਲੀ ਤੇ ਜਿਉਣ ਵਾਲਾ, ਪੰਜ ਗਰਾਈ ਤੇ ਭਾਣਾ, ਇਹ ਸਾਰੀਆਂ ਟੀਮਾਂ ਆਪਣੇ ਆਪ ਨੂੰ ਤਿਆਰ ਕਰ ਲੈਣ। ਲਓ ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਸ਼ਕੂਰ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆ ਵੀ ਗੱਭਰੂਆ, ਪਾ ਵੀ ਕਬੱਡੀ ਖੇਡ ਮੈਦਾਨ ਦੇ ਵਿੱਚ, ਕਿ ਜਦ ਕੌਲੀਆਂ ਗਲਾਸੀ ਮੁੱਲ ਇਹਦਾ, ਉਦੋਂ ਕਹਿੰਦੇ ਸੀ ਬੜੀ ਲਾਚਾਰ ਕੌਡੀ। ਫਿੱਟੂ ਵਰਗਿਆਂ ਨੇ ਇਹਦੀ ਕਦਰ ਪਾਈ, ਪਾਲ ਪੋਸ ਕੇ ਕੀਤੀ ਮਟਿਆਰ ਕੌਡੀ। ਜਦ ਖਾਂਬੇ ਨੂੰ ਜਵਾਨੀ ਦੇ ਲੱਗਣ ਲੱਗੇ ਪੱਬਾਂ ਭਾਰ, ਉਦੋਂ ਹੋ ਗਈ ਕਬੱਡੀ। ਰਾਜ ਲਹਿੜੀ ਦੀ ਕਲਮ ਨਾਲ ਝੂਠ ਬੋਲੇ, ਝੁੱਲ ਗਈ ਵਿੱਚ ਸੰਸਾਰ ਕੌਡੀ, ਝੁੱਲ ਗਈ ਵਿੱਚ ਸੰਸਾਰ ਕੌਡੀ। ਚੰਦ ਬਾਜਾ ਤੇ ਥਾੜੇ ਦੀਆਂ ਟੀਮਾਂ ਜਲਦੀ ਆ ਜਾਣ। ਲਓ ਕਹਿੰਦੇ ਸੁਦਾਗਰ ਦਾ ਸਾਊਂਡ ਲੱਗਿਆ ਹੋਇਆ ਹੈ ਤੇ ਫਰੀਦਕੋਟ ਦਾ ਗਰਾਊਂਡ ਹੈ। ਗੱਲ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਬਣੀ ਪਈ ਹੈ।